ਹਾਂ, ਵੀ ਕੋਈ ਡਰੱਗ ਡਰੁੱਗਾਂ ਵੇਚਣ ਲੱਗ ਗਿਆ ਤਾਂ ਵੀ ਆਹ ਕੁਛ ਇਹਦਾ ਘਰੋਂ ਪੈਸੇ ਨਹੀਂ ਲੈਂਦਾ, ਆਹ ਇਹ ਕੀ ਕਰ ਰਿਹਾ ਇਹ।
ਹੂੰ ਹੂੰ ਹੂੰ
ਤੇ ਚਲੋ ਉਹ ਹੁਣ ਚਾਚਾ ਸੀਗਾ, ਉਹਨੇ ਇਹਨੂੰ ਪੁੱਛ ਹੀ ਲਿਆ, ਕਹਿੰਦਾ ਦੀਪ, ਆਹ ਤੂੰ ਜਿਸ ਤਰ੍ਹਾਂ ਜਿਉਂ ਰਿਹਾ, ਤੂੰ ਘਰੋਂ ਤੂੰ ਪੈਸਾ ਨਹੀਂ ਲੈਂਦਾ, ਕਿਤੇ ਕੋਈ ਹੋਰ ਚੱਕਰ ਤਾਂ ਨਹੀਂ?
ਹੂੰ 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 ਹੂੰ
ਉਹ ਕਹਿੰਦਾ ਨਹੀਂ ਚਾਚਾ ਜੀ, ਪੈਸੇ ਤਾਂ ਕੋਈ ਪ੍ਰੋਬਲਮ ਹੀ ਨਹੀਂ। ਕਹਿੰਦਾ ਪ੍ਰੋਬਲਮ ਕਿਉਂ ਨਹੀਂ? ਕਹਿੰਦਾ ਮੈਂ ਮਾਡਲਿੰਗ ਕਰਦਾ
ਹੂੰ
ਤੇ ਮਾਡਲਿੰਗ 'ਚ ਕਹਿੰਦਾ ਚਾਚਾ ਜੀ ਪੈਸਾ ਬਹੁਤ ਬਣਦਾ। ਹੁਣ ਸਾਡੇ ਲੋਕਾਂ ਨੂੰ ਉਦੋਂ ਪਤਾ ਨਹੀਂ ਸੀ, ਉਹਨਾਂ ਨੂੰ ਤਾਂ ਸਮਗਲਿੰਗ 'ਚੋਂ ਹੀ ਪੈਸੇ ਬਣਦੇ ਸੀ, ਹੈ ਨਾ, ਮਾਡਲਿੰਗ 'ਚੋਂ ਵੀ ਬਣਦੇ ਨੇ, ਇਹ ਨਹੀਂ ਸੀ ਪਤਾ।
ਹੂੰ ਜੀ ਜੀ।
ਤੇ ਇਹ ਹੁਣ ਉਹਦਾ ਦੇਖੋ, ਹੁਣ ਬੰਦੇ ਨੇ ਉਹਨੇ ਆਪ ਹੀ ਬਣਿਆ ਨਾ ਉਹ ਜੋ ਕੁਛ ਵੀ ਸੀ।
ਆਪੇ ਕੀਤਾ।
ਹਾਂ, ਤੇ ਆਪ ਹੀ ਫਿਰ ਮੈਂ ਕਹਿੰਦਾ ਮੈਂ ਸੋਚਿਆ ਤੇ ਪ੍ਰਿੰਸੀਪਲ ਨੂੰ ਮਿਲਾਂ ਵੀ ਇਹ ਸਾਰਾ ਇਹ ਕੋਈ ਗੜਬੜ ਤਾਂ ਨਹੀਂ ਕਿਤੇ ਇਸ ਤਰ੍ਹਾਂ ਦੀ।
ਹੂੰ ਹੂੰ ਕਿਤੇ ਝੂਠ ਤਾਂ ਨਹੀਂ ਬੋਲ ਰਿਹਾ।
ਹਾਂ, ਪ੍ਰਿੰਸੀਪਲ ਨੂੰ ਜਾ ਕੇ ਮਿਲਿਆ, ਉਹਦੇ ਨਾਲ ਉਹਨੂੰ ਨਾਲ ਲੈ ਕੇ, ਤੇ ਉਹ ਪ੍ਰਿੰਸੀਪਲ ਨੇ ਉਹਦੀ ਇੰਨੀਆਂ ਸਿਫਤਾਂ ਕੀਤੀਆਂ। ਉਹ ਕਹਿੰਦਾ ਜੀ ਇਹਨੂੰ ਕਹਿ ਦਿਓ ਵੀ ਸਾਡਾ ਕਾਲਜ ਛੱਡ ਕੇ ਨਾ ਜਾਵੇ, ਜਦੋਂ ਇਹਦੀ ਪੂਰੀ ਹੋ ਜੂ ਨਾ ਇੱਥੇ ਰਹੇ।
ਹੂੰ ਮਤਲਬ ਜਿੱਥੇ ਜਾਂਦਾ ਸੀ ਉੱਥੇ ਹੀ ਆਪਣਾ ਮੋਹ
ਹਾਂ, ਤੇ ਉਹ ਚਾਚਾ ਕਹਿੰਦਾ ਮੈਂ ਉਹਨੂੰ ਕਿਹਾ ਵੀ ਯਾਰ ਪ੍ਰਿੰਸੀਪਲ ਆ ਕਹਿੰਦਾ ਸੀ ਵੀ ਤੂੰ ਜੇ ਅੱਗੇ ਵੀ ਕੁਝ ਪੜ੍ਹਨਾ ਹੈ ਇੱਥੇ ਇਸੇ ਕਾਲਜ ਹੀ।
ਇੱਥੇ ਪੜ੍ਹੀ।
ਉਹ ਕਹਿੰਦਾ ਨਹੀਂ ਚਾਚਾ ਜੀ, ਇੱਦੋਂ ਅੱਗੇ ਜੋ ਮੈਂ ਚਾਹਣਾ ਉਹ ਤਾਂ ਮੇਰਾ ਇੰਗਲੈਂਡ ਤੋਂ ਮੈਂ ਕਰਨਾ ਹੈ,
ਹੂੰ
ਹਨਾ। ਉਹਨੂੰ ਉਦੋਂ ਉਹਨੇ ਆਪ ਐਕਸਪਲੋਰ ਕੀਤਾ। ਮੈਨੂੰ ਤਾਂ ਬਾਅਦ ਚ ਉਹਨੇ ਦੱਸਿਆ, ਪਤਾ ਨਹੀਂ ਕਿਤੇ ਕੋਈ ਟਰੈਵਲਿੰਗ ਦੀ ਗੱਲ, ਯਾਰ ਟਰੈਵਲਿੰਗ ਦੀ ਗੱਲ ਆਈ, ਮੈਨੂੰ ਤਾਂ ਉਹਦੇ ਦੱਸਿਆ ਵੀ ਮੈਂ ਤਾਂ ਕਦੇ ਇਕੋਨਮੀ ਕਲਾਸ ਦੇਖੀ ਵੀ ਨਹੀਂ, ਕਹਿੰਦਾ ਉਸ ਵੇਲੇ ਦੀ, ਹੈ ਨਾ।
ਤੇ ਇੱਕ ਆਮ ਘਰ ਦੇ ਵਿੱਚੋਂ ਪਲਿਆ, ਬਿਲਕੁਲ ਆਮ ਘਰ ਤੋਂ।
ਤੁਸੀਂ ਬਿਲਕੁਲ ਆਮ ਘਰ ਚੋਂ, ਹਾਂ ਹਾਂ
ਲੋਕਾਂ ਨੂੰ ਸ਼ਾਇਦ ਇਹ ਲੱਗਦਾ ਕਿ ਉਹ ਬਚਪਨ ਦੇ ਵਿੱਚੋਂ ਹੀ ਉਹ ਬਹੁਤ ਜ਼ਿਆਦਾ ਅਮੀਰ ਘਰ ਦੇ ਵਿੱਚੋਂ ਹੋਣਾ, ਬਹੁਤ ਹੀ ਆਮ ਮਾਮੂਲੀ ਘਰ ਦੇ ਵਿੱਚੋਂ ਉਹ ਸੀ।
ਹਾਂਜੀ। ਤੇ ਦੂਜੀ ਗੱਲ ਜਿਹੜਾ ਇੱਕ ਇਹ ਲੋਕਾਂ ਨੂੰ ਬਣਿਆ ਸੀ ਵੀ ਯਾਰ ਉਹ ਤਾਂ ਕਿਉਂਕਿ ਉਹਦਾ ਸਰੂਪ ਨਹੀਂ ਸੀ, ਫਿਲਮਾਂ ਚੋਂ ਆਇਆ, ਬੜਾ ਮਾਡਰਨ ਜਿਹਾ ਲੱਗਦਾ ਸੀ ਨਾ, ਤੇ ਵੀ ਧਰਮ ਤੋਂ ਦਾ ਤੇ ਨੇੜੇ ਤੇੜੇ ਨਹੀਂ ਹੋਣਾ ਉਹ।
ਹੂੰ ਜੀ, ਇਹ ਤੇ ਬਿਲਕੁਲ।
ਪਰ ਉਹ ਬਿਲਕੁਲ ਹੀ, ਮੈਨੂੰ ਤਾਂ ਉਹਦੇ ਬਾਅਦ ਚ ਪਤਾ ਲੱਗ ਗਿਆ, ਉਹਦੀ ਮੌਤ ਤੋਂ ਬਾਅਦ ਉਹਦੇ ਮੈਨੂੰ ਕਲਾਸ ਫੈਲੋ ਮਿਲੇ ਕੁਛ ਜਿਹੜੇ ਲੁਧਿਆਣੇ ਗੌਰਮੈਂਟ ਕਾਲਜ ਦੇ ਸੀ, ਤਾਂ ਉਹਨਾਂ ਨੇ ਦੱਸਿਆ, ਕਹਿੰਦਾ ਵੀ ਸਾਡਾ ਗਰੁੱਪ ਹੁੰਦਾ ਸੀ ਵਾਹਵਾ ਦੋਸਤਾਂ ਦਾ, ਤੇ ਉਹ ਜਿਵੇਂ ਹੁੰਦਾ ਹੀ ਆ ਕਾਲਜ ਦੀ ਢਾਣੀ ਬਹਿੰਦੀ ਆ, ਗੱਲਾਂ ਬਾਤਾਂ ਕਰਦੇ ਆ ਹਨਾ ਸ਼ਾਮ ਨੂੰ।
ਹੂੰ ਹੂੰ ਹੂੰ
ਕਹਿੰਦਾ ਉਹਨੇ ਦੇਖ ਕੇ ਵੀ ਮੇਰਾ ਟਾਈਮ ਹੋ ਗਿਆ ਰਹਿਰਾਸ ਦਾ, ਨਿਤਨੇਮੀ ਸੀ ਉਹ।
ਵਾਓ, that is
ਆਪਾਂ ਨੂੰ ਉੱਥੇ ਦੇਖੋ Gurbani ਕੋਟ ਕਰਦਾ ਹੁੰਦਾ ਸੀ, ਉਹਦਾ ਮੁਹਾਵਰੇ ਸੀਗੀ, ਆਪਾਂ ਨੂੰ ਤਾਂ ਲੱਗਾ ਵੀ ਜਿਵੇਂ ਹੁਣ ਆ ਕੇ ਲਰਨ ਕਰ ਲਈ।
ਹੂੰ ਵੀ ਹੁਣੇ। ਹੂੰ
ਇਹ ਕਈ ਗੱਲਾਂ ਦਾ ਸਾਨੂੰ ਪਤਾ ਵੀ ਨਹੀਂ ਸੀ ਬਿਲਕੁਲ, ਬਹੁਤ ਸਾਰੇ ਉਹਦੇ ਨਾ ਉਹ ਦੱਸਦਾ ਸੀ ਕਿਤੇ, ਹਨਾ, ਵੀ ਉਹੀ ਆਪਦਾ ਪ੍ਰਚਾਰ ਕਰਦਾ ਫਿਰੇ, ਤੇ ਕਿਤੇ ਵੀ ਉਹ ਦੱਸਦਾ ਨਹੀਂ ਸੀ ਇਸ ਕਿਸਮ ਦਾ।
ਹੂੰ
ਸੋ ਇਹ ਉਹਦੇ ਵਿੱਚ ਮਤਲਬ ਇਹ ਕੁਛ ਗੱਲਾਂ ਕੋਈ ਸੀਗੀਆਂ ਹੈਗੀਆਂ। ਤੇ ਇਹ ਤਾਂ ਹੁਣ ਜਿਹੜਾ ਬੰਦਾ ਕਰੋੜ ਰੁਪਇਆ ਫੀਸ ਹੋਵੇ ਵਕੀਲ ਦੀ, ਤੇ ਉਹ ਕਿਹੋ ਜਿਹੇ ਬੰਦੇ ਜਿਨ੍ਹਾਂ ਦੇ ਉਹ ਕੇਸ ਲੜ ਰਿਹਾ ਹੈ ਹਨਾ, ਬਾਲਾ ਜੀ ਫਿਲਮਸ ਦਾ ਉਹ ਲੀਗਲ ਐਡਵਾਈਜ਼ਰ, ਤੇ ਉਹ ਕੋਈ ਆਰਡੀਨਰੀ ਜਿਹਾ ਬੰਦਾ ਥੋੜਾ ਸੀਗਾ।
He was self-made and he was ਹਾਂ, ਜਿਹੜਾ ਮੈਂ ਅਗਲਾ ਸਵਾਲ ਬਾਪੂ ਜੀ ਪੁੱਛਣ ਲੱਗੀ ਹਾਂ ਨਾ, ਉਹ ਤੁਹਾਨੂੰ ਭਾਵੁਕ ਕਰਨਾ ਉਹਦਾ ਮਤਲਬ ਨਹੀਂ ਹੈ ਜਾਂ ਖੁਦ ਭਾਵੁਕ ਹੋਣਾ ਵੀ ਉਹਦੀ ਇੰਟੈਂਸ਼ਨ ਨਹੀਂ ਹੈ।
ਹਾਂਜੀ, ਪਰ ਹੋ ਜਾਓਗੇ, ਹੋ ਜਾਓਗੇ।
ਹੋਵਾਂਗੇ।
ਹਾਂਜੀ।
ਉਹਦੀ ਇੰਟੈਂਸ਼ਨ ਬੇਸਿਕਲੀ ਇਹ ਹੈ ਕਿ ਹਰ ਉਸ ਬੰਦੇ ਨੂੰ ਇੱਕ ਵਾਰੀ ਫਿਰ ਤੋਂ ਹਲੂਣਾ ਦੇਣਾ, ਕਿਉਂਕਿ ਇੱਕ ਵਾਰੀ ਤਾਂ ਬਹੁਤ ਜ਼ਿਆਦਾ ਹਲਚਲ ਆ ਗਈ ਸੀ ਉਹਦੇ ਜਾਣ ਤੋਂ ਬਾਅਦ, ਫਿਰ ਇੱਕ ਸਮਾਂ ਆਇਆ ਜਦੋਂ ਫਿਰ ਤੋਂ ਲੋਕ ਭੁੱਲਣ ਜੇ ਲੱਗ ਪਏ, ਕਿਉਂਕਿ ਇਹ ਇਨਸਾਨੀ ਤਰਬੀਅਤ ਹੈ ਵੀ ਥੋੜੇ ਚਿਰ ਬਾਅਦ ਨਾ ਉਹ ਭੁੱਲਣ ਲੱਗ ਜਾਂਦੇ ਆ।
ਹੂੰ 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 ਹਾਂ ਹਾਂ ਹਾਂ।
ਤਾਂ ਸਾਡਾ ਫਰਜ਼ ਹੈ ਵੀ ਅਸੀਂ ਉਹਨੂੰ ਚੇਤਿਆਂ 'ਚ ਰੱਖੀਏ, ਉਹਦੇ ਕਿੱਸੇ ਸੁਣਾਈਏ, ਉਹਦੀਆਂ ਕਹਾਣੀਆਂ ਸੁਣਾਈਏ। ਤੇ ਤੁਸੀਂ ਵੀ ਕੁਝ ਲਿਖ ਰਹੇ ਹੋਵੋਗੇ ਉਹਦੇ ਬਾਰੇ ਕਿ ਨਹੀਂ?
ਨਹੀਂ, ਮੈਨੂੰ ਮਤਲਬ ਲੋਕ ਕਹਿ ਰਹੇ ਨੇ ਬਹੁਤ ਜ਼ਿਆਦੇ ਵੀ ਕੁਛ ਲਿਖੋ,
ਤੁਹਾਨੂੰ ਹੀ ਲਿਖਣਾ ਪੈਣਾ, ਕਿਉਂਕਿ ਜਿਹੜੇ ਹੀਰੋਜ਼ ਹੁੰਦੇ ਆ ਨਾ, ਉਹਨਾਂ ਨੂੰ ਉਦੋਂ ਤੱਕ ਹੀ ਜਿਉਂਦੇ ਰਹਿੰਦੇ ਆ ਜਦੋਂ ਤੱਕ ਉਹਨਾਂ ਦੇ ਕਿੱਸੇ ਸੁਣਾਏ ਜਾਂਦੇ ਆ, ਤੇ ਉਹਦਾ ਕਿੱਸਾ ਲਿਖਣਾ ਤੁਸੀਂ ਲਿਖ ਸਕਦੇ ਹੋ
ਤੇ ਹਾਂ ਹਾਂ ਹਾਂ, ਮੇਰਾ ਹੈਗਾ ਮਤਲਬ ਮੈਨੂੰ ਲੱਗਦਾ ਫਰਜ਼ ਵੀ ਬਣਦਾ
ਜੀ।
ਵੀ ਉਹਦੇ ਪ੍ਰਤੀ ਨਾ ਇੱਕ ਇਹ ਫਰਜ਼ ਵੀ ਬਣਦਾ ਵੀ ਲਿਖੀਏ।
ਸੰਗਤ ਦੀ
ਤੇ ਪਰ ਮੈਂ ਨਾ ਕਿਉਂਕਿ ਮੈਂ ਸਿਧਾਂਤਕ ਜੇ ਕੰਮ ਕੀਤੇ ਨੇ, ਇਸ ਤਰ੍ਹਾਂ ਦੀਆਂ ਲਿਖਤਾਂ ਨਹੀਂ ਲਿਖੀਆਂ।
ਲਿਖੀ ਤਾਂ ਪਹਿਲਾਂ ਤੁਸੀਂ ਕਿਤਾਬ ਵੀ ਨਹੀਂ ਸੀ,
ਹਾਂ, ਉਹ ਤਾਂ ਹੈ ਨਾ।
ਲਿਖਿਆ ਤਾਂ
ਈਵਨ ਮੈਨੂੰ ਮੈਂ ਇੱਕ ਬੰਦੇ ਨੂੰ ਕਿਹਾ, ਉਹ ਕਹਿੰਦਾ ਵੀ ਤੂੰ ਜਸਵੰਤ ਸਿੰਘ ਖਾਲੜਾ ਬਾਰੇ ਵੀ ਤਾਂ ਲਿਖੀ ਹੈ, ਤੂੰ ਸਰਾਭੇ ਬਾਰੇ ਵੀ ਸਰਾਭਾ ਕਿੱਡਾ ਨਾਇਕ ਬਣਾਤਾ ਹਨਾ ਮੁੜ ਕੇ ਇਤਿਹਾਸ 'ਚ, ਤੇ ਇਹ ਉਸੇ ਲਾਈਨ ਜੀ ਚੋਂ ਖੜਾ ਬੰਦਾ ਇਹ, ਤੇ ਵੀ ਇਹਨੂੰ ਤੂੰ ਜ਼ਰੂਰ, ਮੈਨੂੰ ਲੱਗਦਾ ਵੀ ਮੇਰੀ ਇਹ
ਤੁਸੀਂ ਸਰਾਭੇ ਬਾਰੇ ਵੀ ਤਾਂ ਲਿਖਿਆ ਹੈ। ਹੂੰ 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 ਨਾਲੇ ਤੁਸੀਂ ਬਹੁਤ ਕਲੋਜ਼ ਤੋਂ ਵਾਚਿਆ, ਕਲੋਜ਼ ਤੋਂ ਦੇਖਿਆ ਨਾ, ਗੱਲਾਂ ਕੀਤੀਆਂ,
ਹਾਂਜੀ ਹਾਂਜੀ, ਕਲੋਜ਼ ਤੋਂ ਤਾਂ ਹੋਰ ਨੇ ਵੀ ਬਹੁਤ ਦੇਖਿਆ, ਇਕੱਲੀ ਗੱਲ ਕਲੋਜ਼ ਦੀ ਨਹੀਂ ਹੁੰਦੀ। ਜਿਹਨੂੰ ਤੁਸੀਂ ਸੰਤਾਂ ਨੂੰ ਮੈਂ ਕਦੇ ਬਿਲਕੁਲ ਹੀ ਨਹੀਂ ਜ਼ਿੰਦਗੀ 'ਚ ਮਿਲਿਆ ਸੀ ਹਨਾ, ਸੰਤਾਂ ਬਾਰੇ ਵੀ ਤਾਂ ਮੈਂ ਬੋਲਦਾ ਹੀ ਹਾਂ ਨਾ ਵੀ ਕੀ ਆ।
ਤੁਸੀਂ ਬੋਲਦੇ ਹੋ, ਲਿਖਦੇ ਹੋ।
ਹਾਂ, ਤੇ ਉਹ ਠੀਕ ਹੈ, ਇਹ ਮੇਰੇ ਸਾਹਮਣੇ ਇੱਕ ਬਹੁਤ ਵੱਡਾ ਚੈਲੰਜ ਹੈ। ਤੇ ਮੈਂ ਹਾਂਜੀ ਅਜੇ ਮੇਰਾ ਹੌਸਲਾ ਜਿਹਾ ਨਹੀਂ ਪੈ ਰਿਹਾ, ਪਰ ਹੌਲੀ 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 ਮੈਂ ਤਿਆਰ ਹੋਊ, ਤੇ ਜੇ ਵਾਹਿਗੁਰੂ ਨੂੰ ਮਨਜ਼ੂਰ ਹੋਇਆ ਤਾਂ ਮੈਂ
ਸਾਡੀ ਕਹਿ ਲਓ ਵੀ ਸਾਡੀ ਬੇਨਤੀ ਮੰਨਿਓ ਤੇ ਪਲੀਜ਼ ਇਹਦੇ ਤੇ ਤੁਸੀਂ ਲਿਖਣਾ ਸ਼ੁਰੂ ਕਰੋ ਜੀ।
ਬਹੁਤ ਜ਼ਰੂਰੀ ਹੈ।
ਜ਼ਰੂਰ ਇਹ ਕੰਮ ਕਰਕੇ ਜਾਣਾ ਹੈ।
ਤੁਹਾਡੇ ਨਾਲ ਬਹੁਤ ਵਿਰੋਧ ਹੋਇਆ ਜਦੋਂ ਦੀਪ ਦੇ ਨਾਲ ਤੁਸੀਂ ਖਲੋਏ ਹੋ। ਬਹੁਤ ਸਾਰੇ ਲੋਕ ਜਿਹੜੇ ਬਿਲਕੁਲ ਤੁਹਾਡੇ ਹੱਕ 'ਚ ਖਲੋਏ ਹੁੰਦੇ ਸੀਗੇ ਹਮੇਸ਼ਾ ਹੀ, ਤੇ ਇੱਕਦਮ ਤੁਹਾਡੇ ਉਲਟ ਹੋ ਗਏ ਜਦੋਂ ਤੁਸੀਂ ਦੀਪ ਦੀ ਸਾਈਡ ਲੈਣ ਲੱਗ ਗਏ। ਕਦੇ ਉਸ ਚੀਜ਼ ਦਾ ਰਿਗਰੈਟ ਰਿਹਾ ਤੁਹਾਨੂੰ?
ਨਾ ਨਾ, ਰਿਗਰੈਟ ਮੈਨੂੰ ਕਾਹਦਾ ਰਹਿਣਾ। ਇਹ ਠੀਕ ਹੈ ਕਿ ਉਹ ਜਿਹੜਾ ਪੀਰੀਅਡ ਆਇਆ 26 ਜਨਵਰੀ ਤੋਂ ਬਾਅਦ, ਜਦੋਂ ਉਹਨੂੰ ਵਿਲੇਨਾਈਜ਼ ਕੀਤਾ ਹਨਾ, ਤੇ ਉਹਦੇ 'ਚ ਮੈਂ ਹੁਣ ਉਹਦੇ ਪੱਖ 'ਚ ਆਇਆ ਤੇ ਉਹ ਫਿਰ ਉਹੀ ਗੱਲ ਮੇਰੇ ਤੇ ਵੀ ਹੋਣੀ ਸੀ।
ਤੁਹਾਨੂੰ ਵੀ ਉਹ ਕਹਿਣ ਲੱਗ।
ਤੇ ਮੈਨੂੰ ਬਹੁਤ ਬੰਦਿਆਂ ਨੇ ਕਿਹਾ ਵੀ ਯਾਰ ਤੈਨੂੰ ਕੀ ਲੋੜ ਸੀ, ਕਿਉਂਕਿ ਉਹ ਬੰਦਿਆਂ ਤੋਂ ਨਾ ਜਰਿਆ ਨਾ ਗਿਆ ਵੀ ਜਿਸ ਪੱਧਰ ਦਾ ਇੱਕ ਅੱਜ ਕੱਲ੍ਹ ਵਿਰੋਧ ਬੜਾ ਲੋਅਰ ਲੈਵਲ ਤੇ, ਘਟੀਆ ਲੈਵਲ ਤੇ।
ਲੋ ਲੈਵਲ ਤੇ, ਬਿਲਕੁਲ ਜੀ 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 ਜੀ।
ਹਾਂ, ਮੇਰਾ ਇੱਕ ਭਾਣਜਾ ਉੱਥੇ ਕੈਨੇਡਾ 'ਚ ਹੈ, ਉਹਨੂੰ ਉਹ ਬਹੁਤ ਡਿਸਟਰਬ ਹੋਇਆ, ਕਹਿੰਦਾ ਮਾਮਾ ਜੀ ਤੁਹਾਨੂੰ ਕੀ ਲੋੜ ਸੀ, ਤੁਸੀਂ ਉਹ ਤੋਂ ਕੀ ਲੈਣਾ ਸੀ? ਆਮ ਬੰਦਾ ਤਾਂ ਇਹੀ ਕਹੂ ਨਾ, ਮੈਂ ਤੂੰ ਨਹੀਂ, ਹਾਂ ਮੈਂ ਤੂੰ ਨਹੀਂ ਇਹ ਸਮਝ ਸਕਦਾ, ਕੋਈ ਗੱਲ ਨਹੀਂ, ਇੱਕ ਵਿਰੋਧ ਤੋਂ ਨਾ ਡਰੋ।
ਉਹਨੇ ਵੀ ਸਾਡੇ ਤੋਂ ਕੀ ਲੈਣਾ ਸੀ। ਹਾਂ।
ਮੇਰੀ ਜ਼ਿੰਦਗੀ ਸਾਰੀ ਸੰਘਰਸ਼ਾਂ 'ਚ ਰਹੀ ਹੈ ਨਾ, ਤੇ ਉਹ 'ਤੇ ਮੈਨੂੰ ਪਤਾ ਹੈ, ਮਤਲਬ I am strong enough ਵੀ ਕੋਈ ਨਹੀਂ, ਮੈਨੂੰ ਪਤਾ ਇਹ ਮੌਕੇ ਹੁੰਦੇ ਨੇ।
ਜੀ।
ਮੈਂ ਸੱਚੀ ਦੀਪ ਨੂੰ ਵੀ ਜਦੋਂ 26 ਜਨਵਰੀ ਤੋਂ ਬਾਅਦ ਜਦੋਂ ਉਹ ਉਹਦੇ ਖਿਲਾਫ ਐਡਾ ਬਣ ਗਿਆ ਸਾਰਾ, ਉਹਨੂੰ ਨਹੀਂ ਸੀ ਇਹ ਐਕਸਪੈਕਟੇਸ਼ਨ।
ਵੀ ਇਹ ਦੁਬਾਰਾ ਤੋਂ ਠੀਕ ਹੋ ਜਾਏਗਾ ਵੀ।
ਨਾ ਨਾ, ਪਹਿਲਾਂ ਵੀ ਯਾਰ ਐਡਾ ਕੀ ਗੁਨਾਹ ਹੋ ਗਿਆ ਵੀ ਜਿਵੇਂ ਸਾਰੇ ਕੀਤੇ ਕਰਾਏ ਤੇ ਪਾਣੀ ਫੇਰਤਾ, ਵੀ ਫਿਰ ਉਹ ਏਜੰਟ ਸੀ ਜੀ, ਫੋਟੋਆਂ ਕੱਢ ਲਈਆਂ, ਉਹ ਉਹਨੂੰ ਬੜਾ ਲੱਗਿਆ ਇੱਕਦਮ।
ਹੂੰ ਹੂੰ ਗੱਦਾਰ ਸੀ। ਹੂੰ
ਤੇ ਉਹ it was very, ਉਹਦੇ ਵਾਸਤੇ ਸ਼ੌਕਿੰਗ ਸੀ ਬਹੁਤ ਇਹ।
ਹੂੰ ਹੂੰ
ਤੇ ਉਹ ਫਿਰ ਤੀਜੇ ਕੁ ਦਿਨ ਜਦੋਂ ਉਹ ਅੰਡਰਗਰਾਊਂਡ ਹੋਇਆ, ਮੈਨੂੰ ਉਹਦਾ ਫੋਨ ਆਇਆ, ਮੇਰੇ ਨਾਲ ਫੋਨ 'ਤੇ ਇਨ ਟੱਚ ਰਿਹਾ ਸਾਰੇ ਪੀਰੀਅਡ 'ਚ ਉਹ।
ਹੂੰ
ਤੇ ਉਹ ਕਹਿੰਦਾ ਜੀ ਕੋਈ ਬੰਦਾ ਮੇਰੇ ਪੱਖ 'ਚ ਬੋਲ ਹੀ ਨਹੀਂ ਰਿਹਾ ਇੱਕ ਵੀ।
ਹੂੰ
ਮੈਂ ਕਿਹਾ ਵੀ ਅਜੇ ਨਹੀਂ ਬੋਲਣਾ ਕਿਸੇ ਨੇ, ਅਜੇ ਮਾਹੌਲ ਬਿਲਕੁਲ ਉਲਟ ਬਣਿਆ ਹੋਇਆ।
ਹੂੰ
ਤੇ ਮੈਂ ਉਹਨੂੰ ਕਿਹਾ ਵੀ ਇੱਕ ਥੋੜ੍ਹਾ ਜਿਹਾ ਕੋਈ ਬੰਦਾ ਬੋਲਿਆ, ਪਰ ਬੜੇ ਮਾਈਲਡ ਜਿਹੇ ਢੰਗ ਨਾਲ, ਤੇ ਪਰ ਅਜੇ ਖੁੱਲ੍ਹ ਕੇ ਨਹੀਂ ਕੋਈ ਬੋਲਿਆ। ਤੇ ਉਹਨੂੰ ਇਸ ਗੱਲ ਦਾ ਬਹੁਤ ਦੁੱਖ ਸੀ, ਕਹਿੰਦਾ ਕੀ ਹੋ ਗਿਆ ਲੋਕਾਂ ਨੂੰ, ਜਿੱਥੇ ਜਦੋਂ ਉਹਨੇ ਉਹ ਕੀਤੀ ਨਾ ਉਹ ਵੀਡੀਓ,
ਹੂੰ ਜਿਹੜੇ ਜਿੱਥੇ ਕਹਿੰਦਾ ਸੀਗਾ ਕਿ ਲੋਕ, ਹਾਂ ਹਾਂਜੀ,
ਹਾਂ ਹਾਂ, ਉਹ ਉਦਣ ਉਹ ਬਹੁਤ ਡਿਸਟਰਬਡ ਸੀਗਾ,
ਹੂੰ
ਪਰ ਉਹ ਦਿਲ ਨਹੀਂ ਸੀ ਉਹ ਤੇ ਜਿੱਥੇ ਉਹਨੇ ਖਤਮ ਕੀਤੀ ਆ ਉਹ ਵੀਡੀਓ, ਉੱਥੇ ਵੀ ਠੀਕ ਹੈ ਦੇਖਾਂਗੇ, ਓਕੇ ਦੇਖਾਂਗੇ ਕਹਿ ਕੇ ਗਿਆ ਉਹ, ਤੇ ਐਂ ਨਹੀਂ ਸੀ ਵੀ ਭੱਜਾਂਗੇ ਭੱਜ ਜਾਂਗੇ।
ਹੂੰ ਹੂੰ ਵੀ ਹਮ, ਹਾਂ, ਵੀ ਸਟਾਪਿੰਗ ਇਟ। ਹੂੰ
ਉੱਦਣ ਉਹਦਾ ਫੋਨ ਆਇਆ ਤੇ ਬਹੁਤ ਡਿਸਟਰਬਡ ਸੀ ਤੇ ਕਹਿੰਦਾ ਕੋਈ ਇੱਕ ਬੰਦਾ ਵੀ ਨਹੀਂ ਬੋਲ। ਮੈਂ ਕਿਹਾ ਦੀਪ ਮੈਂ ਬੋਲਦਾ, ਚੱਲ ਮੈਂ ਵੀਡੀਓ ਬਣਾਉਣਾ। ਕਹਿੰਦਾ ਨਹੀਂ ਤੁਸੀਂ ਨਹੀਂ ਬਣਾਉਣੀ, ਪਲੀਜ਼ ਤੁਸੀਂ ਵੀਡੀਓ ਨਾ ਬਣਾਇਓ।
ਹੂੰ
ਕਹਿੰਦਾ ਮੈਨੂੰ ਜੋ ਗਾਲਾਂ ਦਿੰਦੇ ਆ ਦੇ ਲੈਣ ਦਿਓ, ਜਦੋਂ ਤੁਹਾਨੂੰ ਗਾਲਾਂ ਦਿੱਤੀਆਂ ਮੈਥੋਂ ਵੀ ਨਹੀਂ ਝੱਲੀਆਂ ਜਾਣੀਆਂ, ਵੀ ਤੁਸੀਂ ਕਿਉਂ ਇਸ ਫਾਇਰਿੰਗ ਰੇਂਜ 'ਚ ਆਉਂਦੇ ਹੋ ਵੀ ਤੁਸੀਂ।
ਚਲਿਆ ਨਹੀਂ ਜਾਣੀ। ਹੂੰ ਹੂੰ ਹੂੰ
ਮੈਂ ਕਿਹਾ ਵੀ ਨਹੀਂ ਕੋਈ ਗੱਲ ਨਹੀਂ। ਮੈਂ ਉਹ ਤੋਂ ਬਿਨਾਂ ਪੁੱਛੇ ਵੀਡੀਓ ਪਾਈ ਸੀ ਉਹ।
ਤੇ ਉਹਨੇ ਮਨਾ ਕੀਤਾ ਸੀ ਬਹੁਤ। ਸੋ ਉਹ ਪੀਰੀਅਡ ਸੀ ਬੜਾ ਉਸ ਤਰ੍ਹਾਂ ਦਾ, ਪਰ ਮੈਨੂੰ ਇਹ ਪਤਾ ਸੀ ਵੀ ਇਹ ਟੈਂਪਰੇਰੀ ਹੈ। ਮੈਂ ਉਹਨੂੰ ਵੀ ਕਿਹਾ ਸੀ ਜਦੋਂ ਕਹੇ ਸੀ ਵੀ ਯਾਰ, ਕਹਿੰਦਾ ਜੀ ਇਹ ਐਂ ਚ, ਮੈਂ ਕਿਹਾ ਨਹੀਂ ਤੂੰ ਦੀਪ, ਪਾਸਾ ਪਲਟੂਗਾ ਇਹ। ਉਹਦਾ ਸ਼ਬਦ ਸੀ, ਸਰ ਰੀਅਲੀ? ਜਿਵੇਂ ਰੀਅਸ਼ੋਰ ਹੋਣਾ ਹੁੰਦਾ। ਮੈਂ ਕਿਹਾ ਬਿਲਕੁਲ ਰੀਅਲੀ। ਤੇ ਉਹ ਜਦੋਂ ਪਾਸਾ ਪਲਟਿਆ, ਜਦੋਂ ਉਹ ਬਾਹਰ ਆਇਆ, ਖਾਸ ਕਰਕੇ ਜਦੋਂ ਉਹਨੇ ਮਾਨ ਦੀ ਸਾਹਿਬ ਦੀ ਕੰਪੇਨ 'ਚ ਗਿਆ, ਉਹ ਜਦੋਂ ਸਾਰੀ ਦਿਹਾੜੀ ਉਹ ਰੈਲੀਆਂ ਕਰਦਾ ਪਿੰਡਾਂ ਦੇ ਵਿੱਚ, ਜਦੋਂ ਆਖਰੀ ਰੈਲੀ ਹੁੰਦੀ ਸੀ, ਉਹ ਖਤਮ ਕਰਕੇ ਜਦੋਂ ਆਪਦੀ ਗੱਡੀ 'ਚ ਆ ਕੇ ਬਹਿੰਦਾ ਸੀ, ਇਕੱਲਾ ਹੀ ਹੁੰਦਾ ਸੀ, ਆਉਣ ਸਾਰ ਮੈਨੂੰ ਫੋਨ ਮਿਲਾ ਲੈਂਦਾ ਸੀ।
ਜਿਹੜੀ ਰੈਲੀ ਦੇ ਵਿੱਚ
ਕਹਿੰਦਾ ਸਰ ਤੁਹਾਡੀ ਗੱਲ ਬਿਲਕੁਲ ਸੱਚੀ ਸਾਬਤ ਹੋਈ। ਕਹਿੰਦਾ ਇੰਨਾ ਪਿਆਰ, ਉਹ ਇੰਨਾ ਓਵਰਵੈਲਮ ਹੋ ਜਾਂਦਾ ਸੀ ਨਾ। ਕਹਿੰਦਾ ਜੀ ਇੰਨਾ ਪਿਆਰ ਮਿਲ ਰਿਹਾ, 80-80 ਸਾਲ ਦੀਆਂ ਬੀਬੀਆਂ ਘਰਾਂ ਤੋਂ ਬਾਹਰ ਨਿਕਲ ਕੇ ਸਿਰ ਪਲੋਸ ਰਹੀਆਂ। ਉਹ ਪਿਆਰ ਨੇ ਨਾ ਉਹਨੂੰ ਬਹੁਤ ਤਾਕਤ ਦਿੱਤੀ। ਤੇ ਉਹ ਤਾਂ ਉਸ ਮੌਕੇ ਜਦੋਂ ਉਹ ਸਮਝ ਲਓ ਸਾਥੋਂ ਵਿਦਾ ਹੋਇਆ ਜਾਂ ਵਿਛੜਿਆ, ਉਦੋਂ ਤਾਂ ਉਹ ਪੂਰੇ ਸਿਖਰ ਤੇ ਸੀਗਾ। ਤੇ ਉਦੋਂ ਉਹਦੇ ਮਨ 'ਚ ਬੜਾ ਕੁਛ ਸੀ ਵੀ ਕੁਛ ਕਰਾਂਗੇ ਹੁਣ ਆਪਾਂ ਅੱਗੇ। ਤੇ ਚਲੋ ਉਹ ਦੇਖ ਗਿਆ।
ਜੋ ਵਾਹਿਗੁਰੂ ਨੇ ਲਿਖਿਆ।
ਤੇ ਨੈਚੁਰਲੀ ਮੇਰੇ ਵਾਸਤੇ ਵੀ ਬਹੁਤ ਟਫ ਸਮਾਂ ਸੀ ਉਹ।
ਮੈਂ ਉਹਦੇ ਬਾਰੇ ਪੁੱਛਣਾ ਚਾਹੁੰਦੀ ਸੀ ਕਿ ਅਗੇਨ ਉਸੇ ਗੱਲ ਤੇ ਆਉਂਦੀ ਆ ਵੀ the purpose of this question is not to be emotional, to make him emotional, ਪਰ ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ ਹਲੂਣਾ ਦੇਣਾ ਕਿ ਦੀਪ ਇੱਥੇ ਹੀ ਆ, ਉਹਦੀਆਂ ਜਿਹੜੀਆਂ ਗੱਲਾਂ ਨੇ ਉਹਨੂੰ ਯਾਦ ਕਰਦੇ ਰਹਿਣਾ ਸਾਡਾ ਫਰਜ਼ ਹੈ।
ਤੇ ਹਾਂਜੀ
ਮੈਂ ਹਰ ਇੱਕ ਬੰਦੇ ਨੂੰ ਇੱਕ ਵਾਰੀ ਅਪੀਲ ਕਰਦੀ ਆ, ਇਹੀ ਸਵਾਲ ਆਪਣੇ ਆਪ ਤੇ ਵੀ ਲਾਗੂ ਕਰਿਓ ਵੀ ਜਦੋਂ ਤੁਹਾਨੂੰ ਦੀਪ ਬਾਰੇ ਪਤਾ ਲੱਗਦਾ ਵੀ
ਹਾਂਜੀ,
ਤੁਸੀਂ ਕਿੱਥੇ ਸੀ, ਤੁਹਾਨੂੰ ਕਿਹਨੇ ਦੱਸਿਆ, ਤੁਹਾਡਾ ਰਿਐਕਸ਼ਨ ਕੀ ਸੀ?
ਮੈਂ ਘਰੇ ਸੀ ਆਪਦੇ, ਹਨਾ, ਰਾਤ ਜੀ ਹੋ ਚੱਲੀ ਸੀਗੀ, ਵਾਹਵਾ ਟਾਈਮ ਹੋ ਗਿਆ ਸੀ। ਤੇ ਮੈਂ ਕਿਤੇ ਬਾਥਰੂਮ ਸੀ, ਜਦੋਂ ਮੈਂ ਬਾਥਰੂਮ ਚੋਂ ਨਿਕਲਿਆ ਤੇ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਦੀਪ ਦਾ ਨਾ ਐਕਸੀਡੈਂਟ ਹੋ ਗਿਆ। ਇਹ ਨਹੀਂ ਦੱਸਿਆ ਵੀ ਹੀ is no ਮੋਰ। ਮੈਂ ਕਿਹਾ ਵੀ ਕਿੱਥੇ? ਕਹਿੰਦੇ ਇੱਧਰ ਕਿਤੇ ਹਰਿਆਣੇ ਵੱਲ। ਤੇ ਮੈਂ ਕਿਹਾ ਸੀਰੀਅਸ ਹੋਇਆ? ਕਹਿੰਦੇ ਬਹੁਤ ਹੀ ਸੀਰੀਅਸ ਹੈ।
And you knew.
ਹਾਂ, ਨਹੀਂ, ਫਿਰ ਮੈਂ ਫੋਨ ਕੀਤਾ ਅਮਰਦੀਪ ਗਿੱਲ ਨੂੰ। ਮੈਂ ਕਿਹਾ ਵੀ ਉਹ ਤੋਂ ਕਨਫਰਮ ਹੋ ਜੂ। ਜਦੋਂ ਮੈਂ ਉਹਨੂੰ ਫੋਨ ਮਿਲਾਇਆ, ਉਹ ਤਾਂ ਅੱਗੋਂ ਰੋਈ ਜਾਵੇ, ਮਤਲਬ ਉਹ ਤੋਂ ਗੱਲ ਨਹੀਂ ਹੋ ਸਕੀ, ਬਸ ਰੋਈ ਗਿਆ। ਮੈਂ ਸਮਝ ਗਿਆ।
ਇਹ ਤਾਂ ਹੋ ਗਿਆ। ਉੱਧਰੋਂ ਮੈਂ ਰੋਈ ਗਿਆ, ਉੱਧਰੋਂ ਉਹ ਰੋਈ ਗਿਆ। ਫਿਰ ਤਾਂ ਬਸ, ਫਿਰ ਤਾਂ ਉਹ ਕੰਟਰੋਲ ਕਰਨਾ ਸਾਰਾ ਕੁਛ ਉਹ ਬੜਾ ਔਖਾ ਸੀ।
ਜਦੋਂ ਕੁਛ ਇੱਦਾਂ ਦਾ ਹੁੰਦਾ ਤਾਂ ਲੋਕੀ ਜਿਹੜੇ ਆਮ ਲੋਕੀ ਆ, ਉਹ ਤੁਹਾਡੇ ਵਰਗੇ ਲੋਕਾਂ ਤੋਂ ਸਹਾਰਾ ਭਾਲਦੇ ਹੁੰਦੇ ਆ।
ਹਾਂਜੀ।
ਤੁਹਾਡੇ ਕੋਲ ਐਸੇ ਲੋਕੀ ਆਏ, ਲੋਕਾਂ ਨੇ?
ਨਹੀਂ, ਮੈਂ ਉਦੋਂ ਜਦੋਂ ਅਮਰਦੀਪ ਗਿੱਲ ਨਾਲ ਫੋਨ ਬੰਦ ਹੋਇਆ ਤੇ ਮੈਨੂੰ ਅਨਨੋਨ ਨੰਬਰ ਤੋਂ ਫੋਨ ਆ ਗਿਆ ਇੱਕ। ਉਹ ਜਦੋਂ ਮੈਂ ਔਨ ਕੀਤਾ ਤੇ ਕੋਈ ਮੁੰਡਾ ਸੀ ਯੰਗ ਜਿਹਾ, ਉਹਦੀ ਆਵਾਜ਼ ਤੋਂ ਉਹ ਰੋਈ ਜਾਵੇ, ਕਹਿੰਦਾ ਜੀ ਤੁਸੀਂ ਕਿੱਥੇ ਹੋ? ਮੈਂ ਕਿਹਾ ਮੈਂ ਤਾਂ ਘਰੇ ਆ। ਕਹਿੰਦਾ ਮੈਨੂੰ ਆਪਦੇ ਕੋਲ ਬੁਲਾ ਲਓ। ਮੈਂ ਕਿਹਾ ਤੂੰ ਕੌਣ ਹੈ, ਕਿੱਥੇ ਹੈ? ਉਹ ਤੂੰ ਕੁਛ ਨਾ, ਬਸ ਕਹਿੰਦਾ ਜੀ ਮੈਨੂੰ ਘਰੇ ਆਪਦੇ ਕੋਲ ਬੁਲਾ ਲਓ। ਮੈਂ ਕਿਹਾ ਕੋਈ ਗੱਲ ਨਹੀਂ, ਸਾਰਿਆਂ ਦੀ ਇਹੀ ਹਾਲ ਹੈ, ਤੇ ਤੂੰ ਨਾ ਐਂ ਕਰ, ਤੂੰ ਘਰੇ ਆ ਹੁਣ? ਕਹਿੰਦਾ ਨਹੀਂ ਜੀ, ਘਰੋਂ ਮੈਂ ਨਿਕਲਿਆ। ਤੇ ਮੈਂ ਕਿਹਾ ਵੀ ਮੈਂ ਕਾਕਾ ਤੂੰ ਹੁਣ ਆਪਾਂ ਜੋ ਹੋ ਗਿਆ ਹੁਣ ਕੁਛ ਨਹੀਂ ਆਪਾਂ ਕਰ ਸਕਦੇ ਉਹ ਤਾਂ ਹਨਾ, ਤੂੰ ਹੁਣ ਘਰੇ ਜਾ, ਆਪਾਂ ਸਵੇਰੇ ਸੰਸਕਾਰ ਤੇ ਮਿਲਾਂਗੇ। ਕਹਿੰਦਾ ਜੀ ਘਰੇ ਨਹੀਂ ਮੈਂ ਜਾਣਾ, ਘਰੇ ਮੈਂ ਜਾਣਾ ਹੀ ਨਹੀਂ, ਕਹਿੰਦਾ ਹੁਣ ਮੈਂ ਤਾਂ ਘਰੋਂ ਨਿਕਲਿਆ ਬਸ। ਫਿਰ ਮੈਂ ਕਿਹਾ ਵੀ ਕਿੱਥੇ ਜਾਏਗਾ ਹੁਣ? ਕਹਿੰਦਾ ਮੈਂ ਸੋਨੀਪਤ ਜਾਣਾ। ਤੇ ਉਹ ਸੋਨੀਪਤ ਗਿਆ ਕੱਲਾ ਮੁੰਡਾ ਇਸ ਹਾਲਤ ਚ ਰੋਂਦਾ ਆਪਦੀ ਕਾਰ ਚਲਾ ਕੇ ਚੰਡੀਗੜ੍ਹ ਤੋਂ। ਤੇ ਇਹ ਕਿਸੇ ਇੱਕ ਦੀ ਗੱਲ ਨਹੀਂ। ਹਾਂ, ਆਹ ਸੀ ਲੋਕਾਂ ਦਾ ਹਾਲ। ਮੈਂ ਕਿਹਾ ਤੂੰ ਕਦੇ ਮਿਲਿਆ ਉਹਨੂੰ? ਕਹਿੰਦਾ ਜੀ ਨਾ। ਕਹਿੰਦਾ ਮੈਂ ਤਾਂ ਵਿਆਹ ਕਰਾਉਣ ਆਇਆ ਹੋਇਆ ਸੀ ਕੈਨੇਡਾ ਤੋਂ, ਕੈਨੇਡਾ ਤੋਂ ਜਾਂ ਆਸਟ੍ਰੇਲੀਆ ਤੋਂ, ਪਤਾ ਨਹੀਂ ਕਿੱਥੋਂ ਨੇ। ਦੇਖੋ ਕਦੇ ਮਿਲਿਆ ਨਹੀਂ ਕਿਵੇਂ ਉਹ। ਬਾਅਦ 'ਚ ਤਾਂ ਮੈਂ ਜਿੱਥੇ ਵੀ ਗਿਆ ਲੋਕਾਂ ਨੇ ਮਤਲਬ ਜਿਹੜੇ ਅਸੀਂ ਕਹਿੰਦੇ ਯਾਰ ਅਸੀਂ ਆਪਦੀ ਮਾਂ ਮਰੀ ਤੋਂ ਵੀ ਨਹੀਂ ਰੋਏ। ਉਹਦੇ ਨਾਲ ਪਤਾ ਨਹੀਂ ਕਿਵੇਂ ਲੱਗਿਆ ਵੀ ਸੈਂਸ ਆਫ ਪਰਸਨਲ ਲਾਸ ਵੀ ਸਾਡਾ ਕੁਛ ਗਿਆ ਬਸ ਬਹੁਤ। ਤੇ ਉਹ ਤਾਂ ਇੰਨੇ ਲੋਕ ਰੋਂਦੇ ਮੈਂ ਕਦੇ
ਮੈਂ ਕਈ ਆਪਣੀ ਜ਼ਿੰਦਗੀ ਦੇ ਐਸੇ ਇਨਸਾਨ ਵੀ ਰੋਂਦੇ ਵੇਖੇ ਜਿਹੜੇ ਮੈਂ ਜ਼ਿੰਦਗੀ 'ਚ ਸੋਚਿਆ ਹੀ ਨਹੀਂ ਸੀ ਵੀ ਇਹ ਕਦੇ ਰੋ ਵੀ ਸਕਦੇ ਆ, ਮੈਂ ਕਦੇ ਵੇਖੇ ਨਹੀਂ ਸੀ ਉਹ ਰੋਂਦੇ।
ਹਾਂ ਹਾਂ ਹਾਂ
ਐਸੇ ਲੋਕ ਮੈਂ ਧਾਹਾਂ ਮਾਰਦੇ ਰੋਂਦੇ ਵੇਖੇ।
ਇਹ ਕੋਈ ਆਮ ਜਿਹਾ ਵਰਤਾਰਾ ਥੋੜਾ ਹੈ। ਇਹ ਤਾਂ ਇਹ ਕੀ ਸੀ, ਇਹ ਤੇ ਗੱਲਾਂ ਹੁੰਦੀਆਂ ਹੀ ਰਹਿਣਗੀਆਂ, ਬੰਦਿਆਂ ਦੀ ਪੂਰੀ ਪਾਕਟ 'ਚ ਨਹੀਂ ਆਉਂਦਾ। ਕੁਛ ਸੀ ਆਮ ਬੰਦਿਆਂ ਨਾਲੋਂ ਬਹੁਤ ਹੀ ਕੁਛ ਵੱਖਰਾ ਉਹਦੇ ਵਿੱਚ ਉਹ ਨਾ।
ਆਮ ਸੌਰੀ, ਮੇਰੇ ਤੋਂ ਹੋਰ ਨਾ ਤੇ ਸਵਾਲ ਪੁੱਛੇ ਜਾਣੇ ਆ, ਪਰ thank you so much, ਤੁਸੀਂ ਸਮਾਂ ਦਿੱਤਾ।
ਚਲੋ ਜੀ, ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।